ਹੱਥੋਂ ਪਾਈ ਡਾਂਗੋ ਸੋਟੀ ਹੋਏ ਨੇ। ਚਾਰ ਪੰਜ ਘਟਨਾਵਾਂ ਵਾਪਰ ਚੁੱਕੀਆਂ ਨੇ। ਸਾਰੀਆਂ ਘਟਨਾਵਾਂ ਨੂੰ, ਇੱਕ ਵੀ ਘਟਨਾ ਨੂੰ ਪੁਲਿਸ ਨੇ ਸਹੀ ਤਰੀਕੇ ਨਾਲ ਡੀਲ ਨਹੀਂ ਕੀਤਾ ਕਿ ਮੁੜ ਕੇ ਕੋਈ ਮਾੜੀ ਘਟਨਾ ਨਾ ਵਾਪਰੇ। ਸਭ ਤੋਂ ਪਹਿਲਾਂ ਧੱਕੇ ਦੇ ਨਾਲ ਕਿਸਾਨਾਂ ਦੇ ਕਬਜ਼ੇ ਵਾਲੀ ਜ਼ਮੀਨ ਦੇ ਵਿੱਚ ਜੇਸੀਬੀ ਲਾਉਣ ਦੀ ਕੋਸ਼ਿਸ਼ ਕੀਤੀ ਗਈ। ਉੱਥੇ ਝਗੜਾ ਹੋਇਆ ਤਾਂ 8 ਕਿਸਾਨਾਂ ਦੇ ਉੱਤੇ ਇੱਕ ਤਰਫਾ ਪਰਚਾ ਦਰਜ ਕੀਤਾ ਗਿਆ। ਉਹ ਅੰਦਰ ਗਏ, ਜ਼ਮਾਨਤਾਂ ਕਰਾਈਆਂ ਇੱਕ ਤਰਫਾ ਤੌਰ ਤੇ। ਜੋ ਦੂਜੀ ਧਿਰ, ਜਿਹਨੂੰ ਪੂਰੀ ਤਰ੍ਹਾਂ ਸਰਕਾਰੀ ਧਿਰ ਸ਼ਹਿ ਹੈ ਤੇ ਜਿਹੜੀ ਧੱਕੇ ਤੇ ਉਤਰੀ ਹੋਈ ਹੈ, 65 ਸਾਲ ਦੇ ਕਬਜ਼ੇ ਵਾਲੇ ਕਿਸਾਨਾਂ ਨੂੰ ਜ਼ਮੀਨ ਤੋਂ ਬੇਦਖਲ ਕਰਨਾ ਚਾਹੁੰਦੀ ਹੈ ਭੂ ਮਾਫੀਆ, ਉਹਨਾਂ ਦੇ ਖਿਲਾਫ 751 ਤੱਕ ਦੀ ਕਾਰਵਾਈ ਨਹੀਂ ਹੋਈ। ਦੂਸਰੀ ਘਟਨਾ ਫੇਰ ਵਾਪਰੀ ਹੈ। ਦੋਨੇ ਘਟਨਾਵਾਂ ਦੇ ਵਿੱਚ ਕਿਸਾਨਾਂ ਦੇ ਉੱਤੇ ਪਰਚੇ। ਜਦੋਂ ਤੀਜੀ ਵਾਰ ਜ਼ਮੀਨ ਦੇ ਉੱਤੇ ਡੇਰੇ ਦੇ ਸਾਹਮਣੇ ਲੜਾਈ ਹੋਈ, ਸ਼ਰੇਆਮ ਹਮਲਾ ਹੋਇਆ, ਗੱਡੀ ਚੜਾ ਕੇ ਕਿਸਾਨ ਜ਼ਖਮੀ ਕੀਤਾ ਗਿਆ, 1.5 ਮਹੀਨਾ ਦਾਖਲ ਰਿਹਾ। 1.5 ਮਹੀਨਾ ਕੋਈ ਬਣਦੀ ਧਾਰਾ ਨਹੀਂ ਲਾਗੂ ਕੀਤੀ ਗਈ। ਉਸ ਮਸਲੇ ਦੇ ਵਿੱਚ 3 ਮਹੀਨੇ ਮੋਰਚਾ, ਪੱਕਾ ਮੋਰਚਾ ਲਾ ਕੇ ਰੱਖਣਾ ਪਿਆ। ਜੇ ਕਿਸਾਨਾਂ ਨੇ ਆਪਣੀ ਜ਼ਮੀਨ ਵਾਹੀ ਤਾਂ ਵੱਖ-ਵੱਖ ਧਾਰਾਵਾਂ ਦੇ ਹੇਠ ਫੇਰ ਕਿਸਾਨਾਂ ਦੇ ਉੱਤੇ ਪਰਚਾ। ਕੀ ਇਸ ਜ਼ਮੀਨੀ ਵਿਵਾਦ ਦੇ ਵਿੱਚ ਸਾਰੇ ਬਿਆਨ ਸਰਕਾਰੀ ਧਿਰ ਨਾਲ ਸੰਬੰਧਿਤ, FIR ਉਹਨਾਂ ਦੇ ਨਾਂ ਤੇ, ਕਿਸਾਨਾਂ ਦੀ ਕੋਈ ਗੱਲ ਨਹੀਂ ਸੁਣੀ ਗਈ। ਇਸ ਘਟਨਾ ਤੋਂ ਪਹਿਲਾਂ ਬਾਰ-ਬਾਰ ਸਾਰੇ ਅਧਿਕਾਰੀਆਂ ਦੇ ਧਿਆਨ ਦੇ ਵਿੱਚ ਹੈ ਕਿ ਰਾਤ ਨੂੰ ਹਨੇਰੇ ਦੇ ਵਿੱਚ 8-9 ਵਜੇ ਤੱਕ ਗੁੰਡਾਗਰਦੀ ਦੀਆਂ ਘਟਨਾਵਾਂ ਚੌਂਕੀ ਤੋਂ 100 ਗਜ ਦੀ ਦੂਰੀ ਤੇ ਨਰੇਗਾ ਦੇ ਸਾਹਮਣੇ ਹੁੰਦੀਆਂ ਨੇ। ਸਫਾਈ ਪੇਸ਼ ਕਰੀ ਜਾਣਗੇ, ਕਹਿੰਦੇ ਅਸੀਂ ਤਾਂ ਨਿਗਾਹ ਹੀ ਬਹੁਤ ਰੱਖਦੇ ਹਾਂ ਜੀ ਉੱਥੇ, ਗੇੜਾ ਰੱਖਦੇ ਹਾਂ ਉੱਥੇ, ਅਸੀਂ ਤਾਂ ਕੋਈ ਗੱਲ ਹੀ ਨਹੀਂ ਹੁੰਦੀ। ਜਿਹਦਾ ਘਰ 200 ਗਜ ਦੇ ਉੱਤੇ ਹੈ, ਵਿੱਚੋਂ ਕੁਝ ਬੰਦਿਆਂ ਦੇ ਘਰ ਪਿੰਡ ਦੇ ਦੂਜੇ ਪਾਸੇ ਨੇ, ਰਾਤ ਦੇ 8 ਵਜੇ ਹਮ ਮਸ਼ਵਰਾ ਹੋ ਕੇ।